ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਸ਼ਹਿਰ ਜਗਰਾਉਂ, ਜ਼ਿਲ੍ਹਾ ਇਹਨੂੰ ਲੁਧਿਆਣਾ ਪੈ ਜਾਂਦਾ ਹੈ। ਸਾਹਮਣੇ ਤੁਸੀਂ ਜਿੰਨੀਆਂ ਵੀ ਕੱਟੀਆਂ ਝੋਟੀਆਂ ਦੇਖ ਰਹੇ ਹੋ, ਇਹ ਸਾਰੀਆਂ ਵਿਕਾਊ ਆ। ਬਾਈ ਨੇ ਵਪਾਰ ਦਾ ਕੰਮ ਸ਼ੁਰੂ ਕਰਿਆ ਤੇ ਪਹਿਲੀ ਆਪਣੀ ਵੀਡੀਓ ਆ ਗਈ। ਕੱਲੀ ਕੱਲੀ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ, ਜੋ ਰੇਟ ਹੋਊਗਾ ਉਹ ਵੀ ਸਾਰਾ ਵੀਡੀਓ ਦੇ ਵਿੱਚ ਹੀ ਹੋਊਗਾ। ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਜਿਹੜਾ ਵੀ ਨਾ ਖਰੀਦਣਾ, ਜਾਂ ਕਈ ਵਾਰੀ ਕਿਸੇ ਨੇ ਭਰਾ ਨੇ ਇਕੱਠੀਆਂ ਹੀ ਖਰੀਦਣੀਆਂ ਹੁੰਦੀਆਂ, ਤੇ ਉਸ ਹਿਸਾਬ ਨਾਲ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਥਣ ਚਾਰ ਚਾਰ ਹੀ ਹੋਣਗੇ ਤੇ ਬਾਕੀ ਝੋਟੀਆਂ ਚੰਗੀਆਂ ਸਾਰੀਆਂ, ਸਾਫ ਸੁਥਰੀਆਂ ਗੀਆਂ, ਬਾਡੀ ਬਣਤਰ ਬਹੁਤ ਚੰਗੀ ਹੈਗੀ, ਚੰਗੀਆਂ ਸਮੀਆਂ ਪਲੀਆਂ ਗੀਆਂ ਸਾਰੀਆਂ ਤੇ ਸਿੰਗ ਵੀ ਸਾਰਿਆਂ ਦੇ ਕੁੰਡੇ ਹੈਗੇ, ਹਰ ਪੱਖ ਤੋਂ ਚੰਗੀਆਂ ਸਾਫ ਸੁਥਰੀਆਂ ਗੀਆਂ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਉਮਰ ਤਕਰੀਬਨ ਇਹਨਾਂ ਦੀ 2 ਸਾਲ ਤੋਂ ਲੈ ਕੇ 2.5 ਸਾਲ ਦੇ ਲਗਭਗ ਆ ਗਈ। ਇੱਕ ਝੋਟੀ ਦੀ ਉਮਰ ਥੋੜੀ ਜਿਹੀ ਵੱਧ ਆ ਗਈ। ਬਾਕੀ ਉਹ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ ਤੇ ਤੁਹਾਨੂੰ ਆਪਾਂ ਕੱਲੀ ਕੱਲੀ ਦੀ ਡਿਟੇਲ ਲੈ ਕੇ ਦੇਵਾਂਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਝੋਟੀਆਂ ਦੀ ਡਿਟੇਲ ਲੈ ਕੇ ਦਿੰਦੇ ਆਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਕੱਲੀ ਕੱਲੀ ਤੋਰ ਕੇ ਦਿਖਾ ਦਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਰਾਜਵੀਰ ਆ।
ਹਾਂਜੀ।
ਤੇ ਸ਼ਾਰਟ ਨੇਮ।
ਹਾਂਜੀ।
ਤੇ ਆਪਾਂ ਜਗਰਾਉਂ ਸਿਟੀ 'ਚ ਖੜੇ ਆ ਜੀ, ਭਲਵਾਨਾਂ ਦਾ ਅਖਾੜੇ ਦੇ ਨਾਲ।
ਭਲਵਾਨਾਂ ਦੇ ਅਖਾੜੇ।
ਹਾਂ, ਜਗਰਾਉਂ ਸਿਟੀ, ਭਲਵਾਨਾਂ ਵਾਲਾ ਅਖਾੜਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਪ੍ਰੋਪਰ ਆਪਣਾ ਐਡਰੈਸ ਇਹੀ ਆ ਜੀ, ਵੀ ਜੇ ਕਿਸੇ ਨੇ ਆਉਣਾ ਹੋਵੇ ਜੀ?
ਹਾਂਜੀ, ਜਗਰਾਉਂ ਆ ਕੇ ਜੀ ਸਾਨੂੰ ਕਾਲ ਕਰ ਲੈਣਾ ਜੀ, 8437769515।
ਠੀਕ ਹੈ ਜੀ।
ਫੋਨ ਨੰਬਰ ਆ ਜੀ ਸਾਡਾ।
ਠੀਕ ਹੈ ਜੀ।
ਤੇ ਤੁਹਾਨੂੰ ਇੱਥੇ ਜਿਹੜੇ ਡੰਗਰ ਆ ਆਪਾਂ ਵੀਡੀਓ 'ਚ ਦੇਖ ਰਹੇ ਆ, ਹੂ ਵੀ ਹੂ ਉਦਾਂ ਮਿਲ ਜਾਣਗੇ।
ਠੀਕ ਹੈ ਜੀ। ਤੇ ਆਪਾਂ ਇਹ ਕੰਮ ਨਵਾਂ ਸਟਾਰਟ ਕਰਿਆ ਹੈਗਾ ਜੀ?
ਹਾਂਜੀ, ਪਹਿਲਾਂ ਕਰਦੇ ਸੀਗੇ ਬਜ਼ੁਰਗ ਕੰਮ, ਕਿਉਂਕਿ ਮਾਲ ਡੰਗਰ ਤਾਂ ਆਪਣੇ ਜ਼ਿਮੀਂਦਾਰਾਂ ਦੇ ਘਰਾਂ 'ਚ ਹੁੰਦਾ ਹੀ ਆ। ਹੁਣ ਥੋੜਾ ਜਿਹਾ ਮਾਡਰਨ ਟਾਈਮ ਆ ਟਾਈਪ ਜਿਹਾ ਆ ਗਿਆ।
ਹਾਂਜੀ।
ਬੱਚੇ, ਅਸੀਂ ਚਾਹੁੰਦੇ ਆ ਵੀ ਸਾਡੇ ਬੱਚੇ ਆ ਜਿਹੜੇ ਬਾਹਰਲੇ ਮੁਲਕਾਂ 'ਚੋਂ ਵਾਪਸ ਆਉਣ, ਇਹੋ ਜਿਹਾ ਰੰਗ ਢੰਗ ਆਪਾਂ ਉਹਨਾਂ ਨੂੰ ਦਿਖਾਈਏ, ਦੇਖੀਏ।
ਠੀਕ ਹੈ ਜੀ।
ਤੇ ਉਹਨਾਂ ਨੂੰ ਸ਼ੌਕ ਪਾਈਏ।
ਠੀਕ ਹੈ ਜੀ।
ਤੇ ਇਸ ਕਰਕੇ ਅਸੀਂ ਦੁਬਾਰਾ ਹੁਣ ਇਸ ਕੰਮ 'ਚ ਸ਼ੁਰੂ ਕੀਤਾ ਹੈ।
ਠੀਕ ਹੈ ਜੀ। ਤੇ ਇਦਾਂ ਹੀ ਮਤਲਬ ਰੂਟੀਨ ਦੇ ਵਿੱਚ ਆਇਆ ਕਰਨਗੀਆਂ ਕੱਟੀਆਂ ਝੋਟੀਆਂ?
ਹਾਂਜੀ, ਗੁਰੂ ਸਾਹਿਬ ਕਿਰਪਾ ਕਰਨਗੇ, ਜਿਵੇਂ ਜਿਵੇਂ ਮਾਲ ਸੇਲ ਹੁੰਦਾ ਵਾ ਤਾਂ ਫਿਰ ਬੰਦਾ ਵਾਧਾ ਕਰਦਾ ਹੀ ਜਾਂਦਾ ਵਾ।
ਠੀਕ ਹੈ ਜੀ। ਤੇ ਝੋਟੀਆਂ ਇਹ ਤਕਰੀਬਨ ਜ਼ਿਆਦਾਤਰ ਤਾਂ ਖੀਰੀਆਂ ਹੀ ਆ ਨਾ ਜੀ, ਛੋਟੀ ਉਮਰ ਦੇ ਵਿੱਚ ਆ ਗਈਆਂ?
ਹਾਂਜੀ ਰਾਜੇ, ਇਹ ਨਾ ਜੀ 2 ਤੋਂ ਲੈ ਕੇ 2.5 ਸਾਲ, ਇੱਕ ਆ ਝੋਟੀ ਆ, ਇਹ ਨਹੀਂ ਪਤਾ 3 ਦੀ ਹੈ ਕਿ ਪੌਣੇ 3, ਕਿਉਂਕਿ ਆਪਾਂ ਲੈ ਕੇ ਆਏ ਆ।
ਠੀਕ ਹੈ।
ਹਾਂ, ਇਹ ਆਪਣੇ ਘਰ ਦੀਆਂ ਨਹੀਂ ਹੈ।
ਸਾਰੀਆਂ ਖਰੀਦੀਆਂ?
ਹਾਂ, ਸਾਰੀਆਂ ਖਰੀਦੀਆਂ ਜੀ। ਤੇ ਇਹ, ਹਾਂਜੀ ਜੀ।
ਤੇ ਆਪਾਂ ਇਧਰੋਂ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ ਜੀ ਇਸ ਝੋਟੀ ਤੋਂ।
ਜੀ, ਲਿਆਓ ਜੀ।
ਇਹਦੀ ਕੀ ਡਿਟੇਲ ਹੈ ਜੀ?
ਇਹ ਜੀ 3 ਸਾਲ ਤੋਂ ਥੋੜੀ ਜਿਹੀ ਥੱਲੇ ਵੀ ਹੋ ਸਕਦੀ, ਉੱਤੇ ਵੀ ਹੋ ਸਕਦੀ, ਖਾਲੀ ਕਹਿ ਕੇ ਦੇਣੀ ਆ ਇਹ। ਹੋ ਸਕਦਾ ਸੀਮਨ ਲੱਗਿਆ ਵੀ ਹੋਵੇ।
ਠੀਕ ਹੈ ਜੀ, ਵੀ ਹੋ ਸਕਦਾ ਲੱਗਿਆ ਹੋਵੇ।
ਖਾਲੀ ਲੱਗਿਆ ਹੋਵੇ, ਪਰ ਆਪਾਂ ਖਾਲੀ ਕਹਿ ਕੇ ਦੇਣੀ ਆ। ਲਿਆ ਰਾਜੇ, ਲਿਆ ਰਾਜੇ, ਲਿਆ।
ਠੀਕ ਹੈ ਜੀ, ਲੈ ਆਓ।
ਤੇ ਤੁਸੀਂ ਕੋ ਝੋਟੀ ਦਾ ਕੱਦ ਕਾਠ ਦੇਖ ਸਕਦੇ।
ਕੱਦ ਕਾਠ ਬਹੁਤ ਆ ਦੋਸਤੋ, ਤੁਸੀਂ ਦੇਖ ਸਕਦੇ ਹੋ।
ਹਾਂ ਜੀ, ਸਿਰੇ ਹਾਂ ਦੇਖੋ ਤੇ ਹਾਂ
ਸਿੰਗਾਂ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਮਤਲਬ ਕਿ ਝੋਟੀ ਪੂਰੀ ਸੋਹਣੀ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ।
ਮੋੜ ਲਿਆ ਰਾਜੇ।
ਮੋੜ ਲਾ।
ਹਾਂ
ਜੈਡ ਬਲੈਕ ਹੈਗੀ, ਕੋਈ ਪੂਛ ਦੇ ਵਿੱਚ ਵੀ ਕੋਈ ਵਾਲ ਚਿੱਟਾ ਨਹੀਂ ਦੀਂਹਦਾ ਹੈਗਾ, ਸਾਫ ਸੁਥਰੀ ਝੋਟੀ ਹੈਗੀ।
ਜੀ ਜੀ
ਤੇ ਅੱਗੇ ਤਸੱਲੀ ਤੁਸੀਂ ਕਰਨੀ ਆ।
ਹਾਂਜੀ ਹਾਂ
ਸਿੰਗ ਸੁੰਗ ਬਹੁਤ ਕੁੰਡੇ ਆ, ਦੇਖ ਸਕਦੇ ਹੋ ਤੁਸੀਂ। ਸਾਰੇ ਪੱਖਾਂ ਤੋਂ ਚੰਗੀ ਸਾਫ ਸੁਥਰੀ ਸੋਹਣੀ ਝੋਟੀ ਆ ਤੇ ਪੂਰੀ ਚੰਗੀ ਝੋਟੀ ਤਿਆਰ ਹੋਊਗੀ, ਕਿਉਂਕਿ ਕੱਦ ਕੁੱਦ ਬਹੁਤ ਆ ਇਹਦਾ।
ਸਾਫ ਸੁਥਰੀ। ਹਾਂਜੀ ਹਾਂਜੀ ਜੀ। ਤੇ ਦੂਸਰੇ
ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਜੀ,
ਹਾਂ ਇਹ ਤਕਰੀਬਨ 2.5 ਸਾਲ ਦੀ, ਹਾਂ ਲਗਭਗ ਕਹਿ ਦਿਓ।
ਇਹ 2.5 ਦੇ ਲਗਭਗ ਆ ਗਈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕੱਦ ਕਾਠ ਦੋਸਤੋ ਇਹਦਾ ਵੀ ਬਹੁਤ ਆ, ਉਹਦੇ ਬਰੋਬਰ ਹੀ ਆ ਤਕਰੀਬਨ।
ਤੇ ਉਹਦੇ ਬਰੋਬਰ ਹੀ ਹੈ ਜੀ।
ਤੇ ਸਿੰਗਾਂ ਦੀ ਇਹ ਵੀ ਕੁੰਡੀ ਆ, ਫੇਸ ਦੀ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਹੈਗੀ,
ਹਾਂ ਚੰਗੀਆਂ ਸਾਂਭੀਆਂ ਹੋਈਆਂ ਜੀ, ਜਿੱਥੇ ਆਪਾਂ ਲੈ ਕੇ ਆਂਦੇ।
ਵੇਲ ਚੰਗੀ ਹੈ, ਕੱਦ ਬਹੁਤ ਵਧੀਆ ਹੈਗਾ ਤੇ ਜੈਡ ਬਲੈਕ ਹੀ ਤਕਰੀਬਨ ਇਹ ਦੀਂਦੀ ਹੈਗੀ।
ਹਾਂ ਜੀ
ਤੇ ਬਾਡੀ ਬਣਤਰ ਦੀ, ਢਾਂਚੇ ਦੀ ਇਹ ਵੀ ਬਹੁਤ ਚੰਗੀ ਹੈਗੀ। ਝੋਟੀ ਇਹ ਵੀ ਬਹੁਤ ਚੰਗੀ ਤਿਆਰ ਹੋਊਗੀ, ਸੋਹਣੀ ਝੋਟੀ ਆ, ਬਹੁਤ ਚੰਗੀਆਂ ਝੋਟੀਆਂ ਤਿਆਰ ਹੋਣਗੀਆਂ ਇਹ ਦੋਵੇਂ, ਕਿਉਂਕਿ ਕੱਦ ਕਾਠ ਬਹੁਤ ਹੈਗੇ ਤੇ ਢਾਂਚੇ ਵੀ ਇਹਨਾਂ ਦੇ ਚੰਗੇ ਹੈਗੇ।
ਹਾਂਜੀ ਹਾਂ ਜੀ। ਬੰਦੇ ਰਾਜੇ, ਬੰਦੇ ਬੰਦੇ, ਦੂਜੀ ਖੋਲ ਲਾ।
ਬੰਦ ਤੇ ਅੱਗੇ ਤਸੱਲੀ ਤੁਸੀਂ ਕਰਨੀ ਆ।
ਹਾਂਜੀ ਹਾਂਜੀ। ਜਿਹੜਾ ਵੀ ਬੰਦਾ ਵੀਰ ਆਉਂਦਾ ਭੈਣ ਭਰਾ ਆ ਕੇ ਇੱਥੇ ਸਾਨੂੰ ਮਿਲ ਕੇ ਜੀ ਆਇਆਂ ਨੂੰ।
ਹਾਂਜੀ। ਉਸ ਤੋਂ ਬਾਅਦ ਇਹ ਤੀਜੇ ਨੰਬਰ ਵਾਲੀ ਜੀ,
ਹਾਂਜੀ ਇਹ ਫਿਰ ਉਹੀ 2-2.5 ਸਾਲ ਦੀ ਉਮਰ ਵਾਲੀਆਂ ਸਾਰੀ।
ਤਕਰੀਬਨ 2 ਕਦੇ 2 2.25 ਡੇਢ ਗੜ ਲੱਗ ਜਾਂਦੀਆਂ ਹਨਾ, ਜਾਣੀ ਇਹ ਇਹਨਾਂ ਨਾਲੋਂ ਛੋਟੀ ਉਮਰ ਚ ਆ ਹਨਾ।
ਹਾਂਜੀ ਹਾਂ ਹਾਂਜੀ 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 ਹਾਂਜੀ। ਇਹ ਹਾਂਜੀ ਛੋਟੀ ਉਮਰ 'ਚ ਆ ਤੇ ਇਹਨਾਂ ਦੀ ਬਣਤਰ ਦਾ ਵੀ ਇਹਨਾਂ ਨਾਲ ਫਰਕ ਆ। ਹਾਂਜੀ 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 ਹਾਂਜੀ
ਸਹੀ ਗੱਲ ਹੈ ਜੀ। ਇਹ ਦੋਸਤੋ ਤਕਰੀਬਨ ਕੱਲੀ ਆ ਗਈ ਨੀਲੀ ਰਾਵੀ ਦੇ ਵਿੱਚ ਤੇ ਬਾਕੀ ਤਕਰੀਬਨ ਸਾਰੀਆਂ ਮੋਹਰਾ ਦੇ ਵਿੱਚ ਹੀ ਆ।
ਜੀ। ਇਹ 2-3 ਦਿਨ
ਇਹ ਵੀ ਦੋਸਤੋ ਚੰਗੀ ਆ, ਸਾਫ ਸੁਥਰੀ ਆ, ਸਿੰਗ ਕੁੰਡਿਆਂ ਦੀ ਆ, ਦੇਖ ਸਕਦੇ ਹੋ ਤੁਸੀਂ। ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਹੈਗੀ, ਇਹ ਵੀ ਚੰਗੀ ਝੋਟੀ ਤਿਆਰ ਹੋਊਗੀ। ਬੰਨ੍ਹ ਦੇ ਬਾਈ।
ਤੇ ਇਹ ਸਾਰੀਆਂ ਥੋੜਾ ਤੇਜ਼ੀ ਕਰੋ ਫਿਰ ਵੀਡੀਓ ਬਹੁਤ ਵੱਡੀ ਬਣ ਜਾਂਦੀ ਹੈ ਰਾਜੇ। ਇਹ ਇਸ ਤਰ੍ਹਾਂ ਹੀ ਸਾਰੀਆਂ ਜੀ। ਇਹ ਇਹਨਾਂ ਦੀ ਮੈਂ ਤੁਹਾਨੂੰ ਪ੍ਰਾਈਸ ਵੀ ਦੱਸ ਦਿੰਦਾ ਜੀ ਵੀ ਇਹ 50 ਤੋਂ ਸ਼ੁਰੂ ਹੋ ਕੇ 1.25 ਲੱਖ ਰੁਪਏ ਤੱਕ ਹੈ ਜੀ ਝੋਟੀਆਂ।
ਹਾਂਜੀ, ਸਾਰੀਆਂ ਦਾ ਰੇਟ 50 ਤੋਂ ਲੈ ਕੇ 1.25 ਲੱਖ ਤੱਕ ਅੱਡੋ ਅੱਡ ਰੇਟ ਆ ਹਨਾ, ਵੀ ਆਪਾਂ ਜਾਣੀ ਆਈਡੀਆ ਦੱਸਤਾ।
ਹਾਂਜੀ ਵਿੱਚ ਹਾਂਜੀ ਹਾਂਜੀ ਅੱਡੋ ਅੱਡ ਰੇਟ ਆ ਜੀ, ਆਈਡੀਆ ਅੰਦਾਜ਼ਾ ਦੱਸਦਾ। ਜਿਹੜੀਆਂ ਵੱਡੀਆਂ ਝੋਟੀਆਂ ਕੋਸਟਲੀ ਆ। ਤੇ ਹਾਂਜੀ ਆ ਵੀ ਉਵੇਂ ਹੀ ਹੈ ਜੀ, 2 2.25 ਸਾਲ ਦੀ 2.5 ਜੀ, ਇੰਨੀ ਕੁ ਦੀ ਆ।
ਠੀਕ ਹੈ ਜੀ। ਇਹ ਵੀ ਓਨੀ ਕੁ ਏਜ ਦੀ ਹੈਗੀ।
ਤੇ ਜਦੋਂ ਦੀਆਂ ਆਈਆਂ ਤਾਰਾਂ ਸਾਰੀਆਂ ਦੇਈ ਜਾਂਦੀਆਂ। ਇੱਕ ਦੋ ਚੌਂ ਤੇ ਅਸੀਂ ਸੀਮਨ ਲਵਾਇਆ ਵੀ ਹੈ ਕੱਲ ਤੇ, ਪਰ ਅਸੀਂ ਸਾਰੇ ਜਿਹੜੇ ਵੀਰ ਦੇਖਣ ਵਾਲੇ ਆ ਸਾਰੀਆਂ ਖਾਲੀ ਕਰਕੇ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਵੀ ਆਪਾਂ ਖਾਲੀ ਕਰਕੇ ਦੇਣਾ ਵੀ ਜਾਣੀ ਸੀਮਨ ਜਾਣੀ ਦੋ ਚੌਂ ਦੇ ਲੱਗੇ ਆ।
ਹਾਂ ਲੱਗੇ ਆ, ਜਿਨ੍ਹਾਂ ਦੇ ਲੱਗੇ ਆ ਉਹਨਾਂ ਦੇ ਤੁਹਾਨੂੰ ਸਾਰਾ ਉਹ ਦੇ ਦਿਆਂਗੇ ਜਿਹੜਾ ਟੀਕੇ ਦਾ ਹੁੰਦਾ ਨੰਬਰ ਸਾਰਾ ਪੁਆਇੰਟ ਜੀ।
ਠੀਕ ਹੈ ਜੀ।
ਔਰ ਅੱਛੀਆਂ ਹੈਗੀਆਂ ਸਾਰੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਆਹ ਦੇਖਿਓ ਝੋਟੀ ਦਾ ਥਣ ਬਹੁਤ ਪਿਆਰੇ ਆ।
ਆਜੋ ਆਪਾਂ ਨੇੜੇ ਹੋ ਜਾਈਏ ਮਾੜਾ ਜਿਹਾ ਹੁਣ ਭਾਵੇਂ।
ਜੀ। ਜੀ।
ਤੇ ਇੱਧਰ ਵੀ, ਇਹ ਵੀ ਤੁਸੀਂ ਝੋਟੀ ਦੇਖ ਸਕਦੇ ਹੋ, ਇਹ ਵੀ ਝੋਟੀ ਬਹੁਤ ਚੰਗੀ ਹੈਗੀ।
ਹਾਂ ਜੀ।
ਤੇ ਵੈਸੇ ਤਕਰੀਬਨ ਸਾਰੀਆਂ ਝੋਟੀਆਂ ਚੰਗੀਆਂ ਹੈਗੀਆਂ, ਸੋਹਣੀਆਂ ਸਾਫ ਸੁਥਰੀਆਂ ਹੈਗੀਆਂ। ਤੇ ਤੁਹਾਨੂੰ ਜਿਹੜੀ ਵੀ ਪਸੰਦ ਆਉਂਦੀ ਆ ਤੇ ਤੁਸੀਂ ਆ ਕੇ ਆਪਦੀ ਫੁੱਲ ਤਸੱਲੀ ਕਰ ਲਿਓ।
ਹਾਂਜੀ, ਸਾਰੀਆਂ ਇੱਕ ਤੋਂ ਇੱਕ, ਇੱਕ ਤੋਂ ਇੱਕ ਵੱਧ ਕੇ ਹੈ ਜੀ।
ਆਹ ਝੋਟੀ ਨੂੰ ਦੇਖ ਸਕਦੇ ਹੋ, ਇੱਕ ਤੋਂ ਇੱਕ ਵੱਧ ਕੇ ਆ।
ਇਹਦੇ ਤੁਸੀਂ ਥਣ ਵੀ ਦਿਖਾ ਸਕਦੇ ਹੋ।
ਸਿੰਗ ਇਹਦੇ ਦੇਖ ਸਕਦੇ ਹੋ, ਫੇਸ ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਹੈਗੀ।
ਹਾਂ, ਤੁਸੀਂ ਥਣਾਂ ਤੇ ਦੇਖੋ, ਦਿਖਾ ਕੇ ਦੇਖੋ।
ਤੇ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਕੁਆਲਿਟੀ ਚੰਗੀ ਹੈਗੀ ਤੇ ਥਣ ਥੁਣ ਵੀ ਬਹੁਤ ਚੰਗੇ ਹੈਗੇ।
ਹਾਂ,
ਪਸ਼ੂ ਜ਼ਿਆਦੇ ਹੈਗੇ ਇਸ ਲਈ ਤੁਹਾਨੂੰ ਥੋੜਾ ਜਿਹਾ ਜਲਦੀ ਚ ਦਿਖਾ ਰਹੇ ਹੈਗੇ।
ਇਹਨੇ ਟੀਕਾ ਵੀ ਲਿਆ ਹੋਇਆ ਜੀ ਪਰਸੋਂ ਦਾ। ਹਾਂ ਹਾਂ
ਥਣ ਇਹਦੇ ਵੀ ਦੇਖ ਸਕਦੇ ਬਹੁਤ ਚੰਗੇ ਹੈਗੇ।
ਜੀ ਜੀ ਜੀ।
ਇਹਦੇ ਟੀਕਾ ਲੱਗਿਆ ਵਾ ਜੀ?
ਹਾਂਜੀ ਹਾਂਜੀ, ਇਹਦੇ ਲੱਗਿਆ ਜੀ।
ਇਹ ਝੋਟੀ ਦੇ ਦੋਸਤੋ ਟੀਕਾ ਲੱਗਿਆ ਪਿਆ ਤੇ ਬਾਕੀ ਉਹ ਕਿਸਮਤ ਹੁੰਦੀ ਆ ਗੱਬਣ ਰਹਿਣ ਦੀ ਨਾ ਰਹਿਣ ਦੀ।
ਹਾਂਜੀ, ਉਹ ਦੱਸ ਦਿੰਨੇ ਆ ਅਸੀਂ, ਵੈਸੇ ਆਪਾਂ ਖਾਲੀ ਕਰਕੇ ਕਹਿ ਦੇਣਾ ਵੀ ਖਾਲੀ ਹੈ ਜੀ ਸਾਡੇ ਨੂੰ, ਹਨਾ।
ਠੀਕ ਹੈ ਜੀ।
ਹਾਂ, ਕਈ ਵਾਰੀ ਕੋਈ ਗੱਲ ਨਾ ਰਹੇ ਤਾਂ ਫਿਰ ਕੀ ਕਰ ਸਕਦੇ ਹਨਾ ਉਹਦੇ ਚ।
ਕਈ ਵਾਰੀ ਪਸ਼ੂ ਕੋਈ ਨਾ ਰਹੇ ਹਨਾ। ਸਹੀ ਗੱਲ ਹੈ ਜੀ। ਤੇ ਇੱਧਰ ਇੱਕ ਆਹ ਝੋਟੀ ਆ ਗਈ, ਇਹ ਵੀ ਝੋਟੀ ਚੰਗੀ ਹੈ, ਥੋੜੀ ਇਹ ਛੋਟੀ ਉਮਰ ਦੇ ਵਿੱਚ ਹੈ ਤੇ ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਆ, ਸਿੰਗ ਕੁੰਡੇ ਕਰਦੀ ਜਾਂਦੀ ਆ, ਫੇਸ ਸੋਹਣਾ ਗਾ, ਚੰਗੀ ਸੰਭੀ ਬਲੀ ਆ।
ਹਾਂ, ਆ ਵੀ ਝੋਟੀ ਹੈ। ਹਾਂ ਜੀ, ਹਾਂਜੀ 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 ਹਾਂਜੀ। ਹਾਂ ਜੀ। ਇਹ ਥੋੜਾ ਥੋੜਾ ਜਿਹਾ ਕਰਦੀਆਂ ਹੈਗੀਆਂ ਡਿਸਟਰਬਿੰਗ, ਕਿਉਂਕਿ ਨਵੇਂ ਥਾਂ ਆਈਆਂ ਨਾ।
ਨਵੇਂ ਥਾਈਆਂ ਕਰਕੇ। ਪਿੱਠ ਪੁੜੇ ਦੀ ਕੁਆਲਿਟੀ ਜੈਡ ਬਲੈਕ ਇਹ ਆ ਜਮਾ।
ਹਾਂ, ਸਾਰੀਆਂ। ਹਾਂਜੀ
ਥਣ ਤੁਹਾਨੂੰ ਪਏ ਦਿਖਾ ਦਿੰਨੇ ਆ। ਥਣ ਇਹਦੇ ਵੀ ਬਹੁਤ ਚੰਗੇ ਹੈਗੇ। ਬਾਕੀ ਆ ਰਿੰਕਲ ਜਿਹੇ ਇਹਦੇ ਬਹੁਤ ਪੈਂਦੇ ਹੈਗੇ। ਮੈਂ ਇਹਦਾ ਵੀ ਅਡਰ ਚੰਗਾ ਤਿਆਰ ਕਰੂਗੀ, ਪਿੱਛੇ ਨੂੰ ਕੱਢੂਗੀ।
ਹਾਂਜੀ ਹਾਂਜੀ ਹਾਂਜੀ। ਨਾਲ ਦੀ ਦੇਖ ਲਓ।
ਇਹ ਵੀ ਚੰਗੀ ਸੰਭੀ ਬਲੀ ਹੈਗੀ।
ਹਾਂ, ਇਹ 13 ਜੀ ਝੋਟੀਆਂ ਸਾਰੀਆਂ।
ਉਸ ਤੋਂ ਬਾਅਦ ਆਹ ਝੋਟੀ ਦੇਖ ਸਕਦੇ ਹੋ ਤੁਸੀਂ, ਇਹ ਵੀ ਝੋਟੀ ਬਹੁਤ ਚੰਗੀ ਆ, ਸਿੰਗਾਂ ਦੀ ਇਹ ਵੀ ਕੁੰਡੀ ਆ ਤੇ ਬਣਤਰ ਇਹਦੀ ਵੀ ਚੰਗੀ ਆ ਪੂਰੀ। ਮੋੜ ਲਾ। ਇਹਦੇ ਥੋੜੇ ਜਿਹੇ ਵਾਲ ਹੈਗੇ ਆ ਵਾਈਟ ਤੇ ਵੈਸੇ ਕਾਲ ਹੋਈ ਆ ਸਾਰੀ। ਛੋਟੀ ਉਮਰ ਦੇ ਵਿੱਚ ਹੀ ਇਹ ਹੈਗੀ। ਤੇ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਆ।
ਇਹਨੇ ਵੀ ਟੀਕਾ ਲਿਆ ਹੋਇਆ ਜੀ।
ਇਹ ਜਿਹੜੀ ਆਪਾਂ ਤੋਰ ਕੇ ਦਿਖਾਈ ਜਾਂਦੇ ਆ, ਜਿਹੜੀ ਤੋਰ ਕੇ ਦਿਖਾਈ ਹੈ, ਇਹਨੇ ਵੀ ਟੀਕਾ ਲਿਆ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਤੁਹਾਨੂੰ ਇਹ ਦਿਖਾ ਦਿੰਨੇ ਆ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਹੈ ਜੀ।
ਫੜ ਲੈ ਇਹਨੂੰ, ਫੜ ਫੜ।
ਥਣ ਥੁਣ ਇਹਦੇ ਵੀ ਵਧੀਆ ਜੀ ਪੂਰੇ। ਉਸ ਤੋਂ ਬਾਅਦ ਤੁਸੀਂ ਆਹ ਝੋਟੀ ਦੇਖ ਸਕਦੇ ਹੋ, ਇਹ ਵੀ ਝੋਟੀ ਚੰਗੀ ਹੈਗੀ, ਸਿੰਗਾਂ ਦੀ ਇਹ ਵੀ ਕੁੰਡੀ ਆ, ਬਾਡੀ ਬਣਤਰ ਇਹਦੀ ਬਹੁਤ ਚੰਗੀ ਹੈ। ਇਹ ਵੀ ਛੋਟੀ ਉਮਰ ਦੇ ਵਿੱਚ ਹੀ ਹੈਗੀ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਝੋਲੀ ਇਹਦੀ ਵੀ ਬਹੁਤ ਚੰਗੀ ਹੈ। ਮੈਂ ਇਹਦਾ ਇਹ ਵੀ ਚੰਗਾ ਅਡਰ ਤਿਆਰ ਕਰੂਗੀ। ਤੇ ਬੈਕ ਸਾਈਡ ਤੋਂ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਚੜਾਈ ਬਹੁਤ ਆ। ਇਧਰੋਂ ਪਿੱਠ ਪੁੜੇ ਦੀ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਚੜਾਈ ਹੈਗੀ।
ਤਕਰੀਬਨ ਸਾਰੀਆਂ ਝੋਟੀਆਂ ਚੰਗੀਆਂ ਗੀਆਂ, ਚੰਗੀਆਂ ਸਾਂਭੀਆਂ ਪਲੀਆਂ ਗੀਆਂ ਤੇ ਸਾਰੀਆਂ ਹੀ ਇੱਕ ਦੂਜੀ ਤੋਂ ਵੱਧ ਕੇ ਆ ਗਈਆਂ। ਕੋਈ ਲਿੱਸੀ ਲਾਵੀਂ ਨਹੀਂ ਹੈਗੀ ਗੀ, ਸਾਰੀਆਂ ਹੀ ਵਧੀਆ ਰਾਜੀ ਹੈਗੀਆਂ।
ਇਹਨਾਂ ਚੋਂ ਬਸ ਆਹ ਜਿਹੜੀ ਝੋਟੀ ਖੋਲ੍ਹਦਾ ਵਾ।
ਠੀਕ ਹੈ ਜੀ।
ਇਹਨੇ ਹਜੇ ਜੀ ਜਿਹਾ ਨਹੀਂ ਲਾਇਆ ਆ ਕੇ।
ਠੀਕ ਹੈ। ਆਹੋ, ਇਹ ਥੋੜ੍ਹੀ ਜਿਹੀ ਲੱਗਦੀ ਹੈ।
ਹਾਂਜੀ, ਹਾਂਜੀ, ਇਹਨੇ ਦਿਲ ਹੀ ਨਹੀਂ, ਪੱਠੇ ਨਹੀਂ ਖਾਧੇ।
ਇਹਨੇ ਕੱਲੀ ਨੇ ਨਹੀਂ ਖਾਧੇ ਹੋਣੇ, ਹਨਾ?
ਹਾਂ, ਹਾਂਜੀ, ਹਾਂਜੀ।
ਠੀਕ ਆ।
ਇਹਨੂੰ ਅੱਜ ਅਸੀਂ,
ਹਾਂ। ਇਹ ਖੀਰੀ ਆ?
ਹਾਂ, ਹਾਂਜੀ, ਹਾਂ।
ਅੱਛਾ, ਦੰਦੋਂ ਖੀਰੀ ਆ ਦੋਸਤੋ।
ਹਾਂ, ਝੋਟੀ ਹਾਈਟ ਹੂਈਟ ਬਹੁਤ ਆ।
ਕੁਆਲਿਟੀ।
ਪਰ ਇਹਨੇ ਦਿਲ ਜਿਹਾ ਨਹੀਂ ਲਾਇਆ
ਇਹਦੀ ਵੇਲ ਦੇਖੋ, ਇਹਦੀ ਵੇਲ ਵੀ ਬਹੁਤ ਆ ਤੇ ਲੱਤਾਂ ਲੁੱਤਾਂ ਬਹੁਤ ਲੰਮੀਆਂ, ਕੱਦ ਚੰਗਾ ਕਰੂਗੀ ਇਹ ਵੀ।
ਹਾਂ।
ਬਾਕੀ ਥੋੜ੍ਹਾ ਜਿਹਾ ਇਹਨੇ ਜੀ ਨਹੀਂ ਲਾਇਆ ਤਾਂ ਕਰਕੇ ਥੋੜ੍ਹੀ ਜਿਹੀ ਫਿੱਕੀ ਲੱਗਦੀ ਹੈਗੀ, ਕਿਉਂਕਿ ਪੱਠੇ ਪੁੱਠੇ ਨਾ ਖਾਧੇ ਹੋਣੇ।
ਥੋੜ੍ਹੀ ਜਿਹੀ
ਤਕਰੀਬਨ ਓਪਰੇ ਥਾਂ ਦਾ ਪਸ਼ੂ ਨੂੰ ਕੇਰਾਂ ਹੋ ਹੀ ਜਾਂਦਾ, ਜਦੋਂ ਜੀ ਲਾ ਲਿਆ ਉਦੋਂ ਸੈਟਿੰਗ ਕਰ ਜੂਗੀ। ਬਾਕੀ ਜੈਡ ਬਲੈਕ ਹੀ ਇਹ ਹੈਗੀ।
Phone number.
Detail ਦੋਸਤੋ ਤਕਰੀਬਨ ਤੁਹਾਨੂੰ ਆਪਾਂ ਸਾਰੀ ਆਪਾਂ ਲੈਤੀ ਹੈਗੀ, ਤੋਰ ਕੇ ਤੁਹਾਨੂੰ ਦਿਖਾ ਤੀਆਂ ਤੇ ਤੁਹਾਨੂੰ ਆਪਾਂ ਰੇਟ ਦਾ ਵੀ ਸਾਰਾ ਆਈਡੀਆ ਦੇਤਾ। ਅੱਗੇ ਤਸੱਲੀ ਤੁਸੀਂ ਕਰਨੀ ਹੈ। ਤਕਰੀਬਨ 12 ਕੱਟੀਆਂ ਗਈਆਂ। ਤੇ ਉਸ ਤੋਂ ਬਾਅਦ ਇੱਧਰ ਇੱਕ ਬੂਰੀ ਖੜ੍ਹੀ ਹੈਗੀ, ਉਹ ਵੀ ਤੁਹਾਨੂੰ ਆਪਾਂ ਦਿਖਾਉਣੀ ਆ। ਵੈਸੇ ਬਾਈ ਕਹਿੰਦੇ ਵੇਚਣੀ ਨਹੀਂ ਹੈਗੀ ਗੀ। ਚਲੋ ਆਪਾਂ ਇਹਦੀ ਡਿਟੇਲ ਲੈ ਦਿੰਦੇ ਹਾਂ ਇੱਕ ਵਾਰੀ, ਤੇ ਵੀ ਕੋਈ ਜ਼ਿਆਦਾ ਬੰਦਾ ਸੀਰੀਅਸ ਹੈਗਾ, ਕੋਈ ਚੰਗੀ ਕੀਮਤ ਲਾਊਗਾ ਹਨਾ, ਵੀ ਫੇਰ ਵੇਚ ਦੇਣਗੇ। ਇੱਧਰਲੇ ਪਾਸੇ ਖੜ੍ਹੀ ਹੈਗੀ, ਸੋਹਣੀ ਹੈ।
ਇਹਨੇ ਜੀ ਕੱਲ੍ਹ ਦਾ ਟੀਕਾ ਲਿਆ ਹੋਇਆ।
ਅੱਛਾ ਜੀ। ਤੇ ਕੱਲ੍ਹ ਟੀਕਾ ਲੱਗਿਆ?
ਹਾਂਜੀ, ਕੱਲ੍ਹ।
ਠੀਕ ਹੈ ਜੀ।
ਠੀਕ ਹੈ ਜੀ। ਤੇ ਕੋਈ ਚੰਗਾ ਬੰਦਾ ਸ਼ੌਕੀਨ ਹੋਵੇ।
ਠੀਕ ਹੈ ਜੀ।
ਤੇ ਕੋਈ ਰੇਟ ਭਰਦਾ ਹੋਵੇ, ਫੇਰ ਦੇਵਾਂਗੇ, ਨਹੀਂ ਤਾਂ ਅਦਰਵਾਈਜ਼ ਨਹੀਂ।
ਠੀਕ ਹੈ, ਊਂ ਨਹੀਂ ਆਪਾਂ ਦੇਣੀ।
ਨਾ, ਨਾ, ਨਾ। ਤੇ ਇਹਦਾ, ਹਾਂ।
ਤੇ ਇਹਦਾ ਕੋਈ ਹੈਗਾ ਅੰਦਾਜ਼ਾ ਉਮਰ ਦਾ?
ਇਹ ਵੀ ਉਹੀ 2-2.5 ਸਾਲ।
2-2.5 ਸਾਲ ਦੇ ਲਗਭਗ ਹੀ ਠੀਕ ਹੈ ਜੀ।
ਹਾਂ, ਹਾਂ। ਜੀ ਹਾਂ, ਆਪਾਂ ਲੈ ਕੇ ਹੀ ਆਂਦੀਆਂ ਰਾਜੇ ਇਹ।
ਅੱਛਾ, ਹੈ ਇਹ ਵੀ ਲੈ ਕੇ
ਹਾਂ, ਲੈ ਕੇ ਆਂਦੀਆਂ ਵਾ। ਜਿਵੇਂ ਅਗਲੇ ਨੇ ਦੱਸਿਆ ਉਵੇਂ ਤੁਹਾਨੂੰ ਦੱਸਤਾ।
ਠੀਕ ਹੈ, ਵੀ ਉਵੇਂ ਆਪਾਂ ਦੱਸਤਾ।
ਹਾਂ, ਉਹ ਜਿਹੜਾ ਕੋਈ ਬੰਦਾ ਆਊਗਾ, ਉਹ ਆ ਕੇ ਦੇਖ ਲਵੇ, ਜੇ ਉਹਨੂੰ ਕੋਈ ਲੱਗਦਾ ਤੇ ਉਹ ਆਪਾਂ ਦੱਸ ਦੇਵੇ, ਠੀਕ ਨਹੀਂ ਗੱਲ? ਹਾਂ।
ਠੀਕ ਹੈ ਜੀ। ਤੇ ਕੋਈ ਇਹਦਾ ਰੇਟ ਦਾ ਜੀ?
ਇਹ ਰੇਟ ਫਿਰ ਆਪਾਂ ਫੋਨ ਤੇ ਕਰ ਲਾਂਗੇ ਜੀ।
ਇਹਦਾ
ਜੇ ਕੋਈ ਚੰਗਾ ਸ਼ੌਕੀਨ ਬੰਦਾ ਵਾ ਵੀ ਹਾਂ ਯਾਰ।
ਠੀਕ ਹੈ।
ਫੇਰ ਆਪਾਂ ਰੇਟ
ਇਹਦਾ ਰੇਟ ਫੋਨ ਤੇ ਕਰ ਲਾਂਗੇ, ਹਨਾ?
ਹਾਂ, ਦੂਜੀਆਂ ਦਾ ਵੀ ਬਸ, ਹਾਂ, ਕੋਈ
ਵੀ ਕਿਸੇ ਨੂੰ ਕੋਈ ਕਈ ਵਾਰੀ ਪਸੰਦ ਹੁੰਦੀ ਆ ਨਾ।
ਜੀ, ਜੀ, ਜੀ।
ਵੀ ਤਾਂ ਕੰਟੈਕਟ ਕਰਕੇ ਪੁੱਛ ਸਕਦਾ ਗਾ ਰੇਟ।
ਜੀ, ਜੀ, ਜੀ।
ਫੇਰ ਆਪਾਂ ਦੇ ਦਾਂਗੇ।
ਹਾਂਜੀ, ਮੈਂ ਫੋਨ ਨੰਬਰ ਬੋਲ ਦੇਣਾ ਜੀ, 8437769515।
84377।
69515।
69515।
ਹਾਂਜੀ, ਜਗਰਾਉਂ ਦਾ ਨੰਬਰ ਹੈ ਜੀ।
ਹਾਂਜੀ।
ਤੇ ਅਸੀਂ ਸੈਂਟਰ ਆਫ ਸਿਟੀ 'ਚ ਰਹਿੰਦੇ ਆ।
ਠੀਕ ਹੈ ਜੀ।
ਤੇ ਇੱਥੇ ਭਲਵਾਨਾਂ ਵਾਲਾ ਅਖਾੜਾ ਵੱਜਦਾ ਵਾ, ਉਹਦੇ ਨਾਲ ਇਹ ਆਪਣਾ ਬਾੜਾ ਵਾ।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਤੁਹਾਨੂੰ ਕੰਟੈਕਟ ਕਰਕੇ ਆ ਜੇ, ਹਨਾ?
ਜੀ, ਜਿਹੜਾ ਵੀਰ ਆਵੇ ਉਹ ਜੀ ਆਇਆਂ ਨੂੰ, ਚਾਹ ਪਾਣੀ ਪੀਵੇ, ਡੰਗਰ ਦੇਖੇ।
ਠੀਕ ਹੈ ਜੀ।
ਤੇ ਉਹਦਾ welcome ਵੀ ਕਰਾਂਗੇ ਤੇ ਜੀ ਆਇਆਂ ਨੂੰ ਵੀ ਆਖਾਂਗੇ।
ਓਕੇ ਜੀ। ਲਓ ਵੀ ਦੋਸਤੋ, ਇਹ ਕੰਟੈਕਟ ਤੁਸੀਂ ਬੂਰੀ ਦੇ ਸੰਬੰਧਿਤ ਵੀ ਕਰ ਸਕਦੇ ਹੋ। ਵੈਸੇ ਬਾਈ ਕਹਿੰਦੇ ਰੱਖ ਲਾਂਗੇ, ਤੇ ਜੇ ਕੋਈ ਕੀਮਤ ਭਰੂਗਾ ਫੇਰ ਸੇਲ ਕਰ ਦੇਣਗੇ।
ਤੇ ਬਾਕੀ ਧੰਨਵਾਦ ਆ ਐਂਡ ਤੱਕ ਜੁੜਨ ਦੇ ਲਈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।